ਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਸ ਕੇ ਸ੍ਰੀ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਪੋ ਕਿਛ ਨਾਹੀ, ਜਮ ਨਹੀਂ ਆਵਨੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤਕੀਏ ਤੋ ਸ਼ਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭ ਦੁਖ ਗਵਾਏ ਜੀਉ। ਮੇਰਾ ਸਭ ਦੁਖ ਗਵਾਏ ਜੀਉ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ। ਵਡਭਾਗੇ ਹਾਂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਮਿਹਰ ਤੇ ਤਰਸ ਦੇ ਸਦਕਾ ਉਹਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੰਧਿਆ ਵੇਲੇ ਰਲ ਮਿਲ ਕੇ ਅਸੀਂ ਹਾਜ਼ਰੀਆਂ ਭਰ ਰਹੇ ਹਾਂ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਉਪਰੰਤ ਸੱਚੇ ਪਾਤਸ਼ਾਹ ਦੀ ਮਿਹਰ ਦੇ ਸਦਕਾ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਮਿਹਰ ਕੀਤੀ, ਤਰਸ ਕੀਤਾ, ਆਪਣੀ ਪਾਵਨ ਵਿਚਾਰ ਦੇ ਨਾਲ ਜੁੜਨ ਦਾ ਹਜ਼ੂਰ ਨੇ ਉੱਦਮ ਉਪਰਾਲਾ ਬਖਸ਼ਿਸ਼ ਕੀਤਾ ਹੈ। ਆਓ ਜਿਤਨਾ ਕੁ ਸਮਾਂ ਸੱਚੇ ਪਾਤਸ਼ਾਹ ਜੀ ਤੋਂ ਸਾਨੂੰ ਮਿਲਿਆ ਹੈ, ਉਤਨੇ ਸਮੇਂ ਨੂੰ ਸੱਚੇ ਗੁਰੂ ਸੱਚੀ ਵਿਚਾਰ ਦੇ ਨਾਲ ਜੋੜੀਏ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਦੋਵੇਂ ਹੱਥ ਜੋੜ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ। ਇੱਕੋ ਹੀ ਵਾਰੀ ਦੇ ਵਿੱਚ, ਇੱਕੋ ਹੀ ਰਲ ਮਿਲ ਕੇ ਆਵਾਜ਼ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੀਵਾਨਾਂ ਦੇ ਅੰਦਰ ਅਸੀਂ ਸਤਿਗੁਰੂ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰ ਰਹੇ ਸਾਂ। ਮਾਝ ਮਹੱਲਾ ਚੌਥਾ।
ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਾਵਨ ਸ਼ਬਦ, ਹਰ ਗੁਣ ਪੜੀਐ ਹਰ ਗੁਣ ਗੁਣੀਐ। ਹਜ਼ੂਰ ਕਹਿੰਦੇ, ਹੇ ਭਾਈ, ਹੇ ਸਤਸੰਗੀ ਮਿੱਤਰ, ਆਓ ਰਲ ਕੇ ਅਸੀਂ ਸਾਰੇ ਪਰਮਾਤਮਾ ਦੇ ਗੁਣਾਂ ਵਾਲੀ ਜਿਹੜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੀ ਪਾਵਨ ਬਾਣੀ ਹੈ ਨਾ, ਉਹਨੂੰ ਪੜ੍ਹੀਏ ਤੇ ਉਹਨੂੰ ਵਿਚਾਰੀਏ। ਹੁਣ ਹਜ਼ੂਰ ਨੇ ਆਖਿਆ ਹੈ ਨਾ, ਬਾਣੀ ਬਿਰਲੋ ਵਿਚਾਰਸੀ। ਕੋਈ ਹੈ ਦੁਨਿਆਵੀ ਲੋਕ ਦੇ ਵਿੱਚ ਵਿਰਲਾ ਹੀ ਇਨਸਾਨ ਜੋ ਵਿਚਾਰਦਾ ਏ, ਜੋ ਪੜ੍ਹਦਾ ਏ, ਵਿਚਾਰਦਾ। ਹੁਣ ਦੇਖੋ, ਇਹ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ ਬਹੁਤ ਵੱਡੀ ਐਗਜ਼ਾਮਪਲ ਹੈ। ਸਤਿਗੁਰੂ ਜੀ ਨੇ ਸਾਨੂੰ ਰਹਾਉ ਦਿੱਤਾ ਹੈ ਨਾ, ਰਹਾਉ ਸਾਰੀ ਜ਼ਿੰਦਗੀ ਦੇ ਵਿੱਚ ਠਹਿਰਾਓ ਹੋਣਾ ਲਾਜ਼ਮੀ ਹੈ। ਅਸੀਂ ਕਿਸੇ ਵੀ ਗੁਰੂ ਘਰ ਜਾਈਏ ਤਾਂ ਗੁਰੂ ਦੇ ਦਰਸ਼ਨਾਂ ਨੂੰ ਜਦੋਂ ਲਾਈਨ ਲੱਗੀ ਹੋਵੇ, ਉੱਥੇ ਮਨ ਦੇ ਵਿੱਚ ਠਹਿਰਾਓ ਹੋਣਾ ਅਤੀ ਦਾ ਲਾਜ਼ਮੀ ਹੈ। ਜਦੋਂ ਉੱਥੇ ਵੀ ਕਾਹਲੀ ਕਾਹਲੀ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਜਿੱਥੇ ਗਏ ਆ ਉੱਥੇ ਤਾਂ ਸਾਨੂੰ ਰਹਾਉ, ਉੱਥੇ ਦਾ ਠਹਿਰਾਓ ਸਿਖਾਇਆ ਜਾ ਰਿਹਾ ਹੈ ਕਿ ਇੱਥੋਂ ਅਸੀਂ ਲੈਣ ਕੀ ਆਏ ਹਾਂ ਤੇ ਸਿੱਖਣ ਕੀ ਆਏ ਹਾਂ। ਇਹੀ ਤਾਂ ਜ਼ਿੰਦਗੀ ਦੇ ਵਿੱਚ ਠਹਿਰਾਓ ਅਤੀ ਅੰਤ ਜ਼ਰੂਰੀ ਹੈ ਨਾ, ਕਿ ਖੜਨਾ ਕਿੱਥੇ ਕੁ ਹੈ। ਸਾਰੀ ਦੁਨਿਆਵੀ ਦੀ ਸ੍ਰਿਸ਼ਟੀ ਭੱਜੀ ਫਿਰ ਰਹੀ ਹੈ, ਦੌੜੀ ਫਿਰ ਰਹੀ ਹੈ ਮਾਇਆ ਦੇ ਪਿੱਛੇ, ਪਰ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ ਠਹਿਰਾਓ ਦੇ ਵਿੱਚ ਲੈ ਕੇ ਆਉਂਦੀ ਹੈ ਆਪਣੇ ਗੁਰਸਿੱਖ ਨੂੰ। ਹੁਣ ਦੁਨਿਆਵੀ ਲੋਕ ਦੀ ਸਭ ਤੋਂ ਵੱਡੀ ਜੇ ਅਸੀਂ ਉਦਾਹਰਣ ਲੈ ਲਈਏ, ਅੱਜ ਕੱਲ੍ਹ ਦੇ ਮੈਡੀਕਲ ਡਾਕਟਰ, ਕੋਈ ਬੰਦਾ ਵੈਸੇ ਹੀ ਬਿਮਾਰ ਹੋ ਜਾਵੇ, ਕੋਈ ਬੰਦਾ ਕਿਸੇ ਕੋਲੈਸਟਰੋਲ ਵਧਿਆ ਹੋਵੇ, ਪਰ ਜੇ ਡਾਕਟਰ ਉਹਦਾ ਚੱਜ ਦਾ ਹੋਵੇ, ਪੂਰਾ ਇਮਾਨਦਾਰ ਹੋਵੇ, ਉਹਨੂੰ ਕੋਈ ਲਾਲਚ ਨਾ ਹੋਵੇ ਨਾ, ਮਾਫ ਕਰਿਓ, ਉਹ ਉਹਨੂੰ ਆਖੇਗਾ ਕਿ ਭਾਈ ਤਲੀਆਂ ਹੋਈਆਂ ਚੀਜ਼ਾਂ ਘੱਟ ਖਾਇਆ ਕਰ ਜਾਂ ਵਗੈਰਾ ਵਗੈਰਾ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖ ਕੇ ਵਿਚਾਰ ਇਹਨਾਂ ਨੂੰ, ਇਹਨਾਂ ਤੋਂ ਵਿਚਾਰੀ। ਪਰ ਜੇ ਹੋਵੇਗਾ ਕਿ ਭਾਈ ਇਹ ਜਿਹਾ ਹੀ ਤੇ ਤੂੰ ਆਪਣੇ ਮਨ ਦੀ ਲਾਲਸਾ ਹੈ ਕਿ ਮਾਇਆ ਕਮਾਉਣ ਦੀ, ਉਹ ਆਖੇਗਾ ਕੋਈ ਗੱਲ ਨਹੀਂ, ਜਿੱਥੇ ਹੋਰ ਚੀਜ਼ਾਂ ਭੱਜੀਆਂ ਫਿਰਦੀਆਂ ਨੇ ਇਹ ਵੀ ਭੱਜੇਗੀ। ਹੁਣ ਹਜ਼ੂਰ ਨੇ ਇਹੀ ਆਖਿਆ ਹੈ ਨਾ ਕਿ ਬਾਣੀ ਬਿਰਲੋ ਵਿਚਾਰਸੀ। ਹੁਣ ਗੁਰੂ ਨਾਨਕ ਦੀ ਬਾਣੀ ਤੁਹਾਨੂੰ ਵਿਚਾਰ ਕਰਨਾ ਸਿਖਾਉਂਦੀ ਹੈ, ਪੜ੍ਹਨਾ ਸਿਖਾਉਂਦੀ ਹੈ, ਜ਼ਿੰਦਗੀ ਦੇ ਵਿੱਚ ਸਥਿਰ ਅਵਸਥਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੀ ਹੈ। ਹਜ਼ੂਰ ਕਹਿੰਦੇ ਇਹੀ ਤਾਂ ਮਨ ਦੇ ਵਿੱਚ ਸਥਿਰ ਅਵਸਥਾ ਆਉਣੀ ਲਾਜ਼ਮੀ ਹੈ ਨਾ। ਪਰਮਾਤਮਾ ਨੇ ਤੁਹਾਨੂੰ ਗੁਰਸਿੱਖੋ ਰੱਬ ਦਾ ਰੂਪ ਬਣਾ ਕੇ ਦਿੱਤਾ ਹੈ। ਇੱਕ ਰੱਬ ਰੂਪੀ ਤੁਸੀਂ ਪਰਮਾਤਮਾ ਦੀ ਉਸ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਹੋ ਜੋ ਤੁਸੀਂ ਆਪਣੇ ਮਨ ਦੇ ਵਿੱਚ ਠਹਿਰਾਓ ਲੈ ਕੇ ਅਤੀ ਅੰਤ ਦਾ ਲਾਜ਼ਮੀ ਜਦੋਂ ਜ਼ਿੰਦਗੀ ਦਾ ਸਥਿਰ ਰੂਪੀ ਹੀਰਾ ਹੈ ਨਾ ਨਾਮ, ਉਹਦੇ ਲਈ ਕਬੂਲ ਹੋ ਜਾਂਦੇ ਹੋ। ਹਜ਼ੂਰ ਨੇ ਉਹਦੀ ਹੀ ਉਦਾਹਰਣ ਦੇ ਦਿੱਤੀ ਹੈ ਪਹਿਲੇ ਹੀ ਸ਼ਬਦ ਦੀ ਆਰੰਭਤਾ ਦੇ ਵਿੱਚ, ਹਰ ਗੁਣ ਪੜੀਐ ਹਰ ਗੁਣ ਗੁਣੀਐ, ਕਿ ਹੇ ਭਾਈ ਆਓ ਪਰਮਾਤਮਾ ਦੀ ਰਲ ਮਿਲ ਕੇ ਉਹ ਪਾਵਨ ਬਾਣੀ ਦੀ ਵਿਚਾਰ ਸਾਂਝੀ ਕਰੀਏ ਤੇ ਪਰਮਾਤਮਾ ਦੀ ਬਾਣੀ ਦਾ ਅਸੀਂ ਉਚਾਰਨ ਕਰੀਏ ਕਿ ਪਰਮਾਤਮਾ ਸਾਨੂੰ ਕੀ ਕਹਿ ਰਹੇ ਨੇ, ਕੀ ਬਾਣੀ ਦੇ ਨਾਲ ਵਿਚਾਰ ਸਾਂਝੇ ਸਾਡੇ ਨਾਲ ਕਰ ਰਹੇ ਨੇ। ਹਰ ਹਰ ਨਾਮ ਕਥਾ ਨਿਤ ਸੁਣੀਐ। ਇਸੇ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਪਰਮਾਤਮਾ ਦੇ ਨਾਮ ਦੀ ਕਥਾ ਹੀ ਸਦਾ ਸੁਣਦੇ ਰਹੀਏ, ਇਹ ਸਾਡੀ ਜ਼ਿੰਦਗੀ ਦਾ ਅੱਤ ਦਾ ਤੇ ਨਿੱਤ ਦਾ ਕੰਮ ਹੋਵੇ।
ਹੁਣ ਅੰਮ੍ਰਿਤ ਵੇਲਾ ਤੇ ਸੰਧਿਆ ਵੇਲੇ ਤੱਕ ਪਰਮਾਤਮਾ ਦੇ ਜਦੋਂ ਅੱਠੋਂ ਪਹਿਰ ਗੁਰੂ ਨਾਨਕ ਦੀ ਬਾਣੀ ਦੇ ਨਾਲ ਜੁੜਦੇ ਆ ਨਾ, ਸਾਨੂੰ ਠਹਿਰਾਓ ਆਵੇਗਾ। ਸਾਡੀ ਜ਼ਿੰਦਗੀ ਦੇ ਵਿੱਚ ਉਹ ਠਹਿਰਾਓਮਈ ਅਵਸਥਾ ਲਾਜ਼ਮੀ ਆ ਜਾਵੇਗੀ ਜੀ। ਸਾਨੂੰ ਮਾਇਆ ਦਾ ਜੋ ਸਾਰੇ ਪਲੰਦੇ ਨੇ, ਉਹ ਤੋਂ ਅਸੀਂ ਪਰੇ ਹੋ ਕੇ ਆਪਣੀ ਮਾਇਆ ਦੇ ਵਿੱਚ ਗੁਜ਼ਰਨਾ ਸ਼ੁਰੂ ਕਰ ਦਿੰਦੇ ਆ। ਹਜ਼ੂਰ ਆਖਦੇ ਨੇ, ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਹਰ ਗੁਣ ਪੜੀਐ, ਹਰ ਗੁਣ ਗੁਣੀਐ। ਹੁਣ ਗੁਣੀਐ ਦਾ ਭਾਵ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਬਾਣੀ ਨੂੰ ਮੰਨਣਾ, ਵਿਚਾਰਨਾ। ਆਓ ਰਲ ਕੇ ਵਿਚਾਰੀਏ ਕਿ ਸਤਿਗੁਰੂ ਜੀ ਨੇ ਆਖਿਆ ਏ ਕਿ ਭਾਈ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹੀ ਸੁਚੱਜਾ ਇਨਸਾਨ ਖਰਾ ਤੇ ਸੰਪੂਰਨ ਹੋ ਸਕਦਾ ਹੈ ਜਿਹਨੇ ਨਾਮ ਬਾਣੀ ਦਾ ਅਭਿਆਸ ਲੈ ਕੇ ਗੁਰੂ ਨਾਨਕ ਦੀ ਬਾਣੀ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਹੁਣ ਕੁਝ ਸੁਣਨਾ ਪੈਂਦਾ ਹੈ, ਕੁਝ ਕਹਿਣਾ ਪੈਂਦਾ ਹੈ ਦੁਨਿਆਵੀ ਲੋਕ ਦੇ ਵਿੱਚ, ਪਰ ਪਰਮਾਤਮਾ ਦੀ ਨਾਮ ਦੀ ਕਮਾਈ ਦੀ ਏਡੀ ਕੁ ਉਦਾਹਰਣ ਹੈ ਨਾ। ਹਜ਼ੂਰ ਆਖਦੇ ਨੇ ਨਾ, ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭਉਜਲ ਦੁੱਤਰ ਤਰੀਐ ਜੀਉ। ਸਾਧ ਸੰਗਤ ਵਿੱਚ ਮਿਲ ਕੇ, ਸਾਧ ਸੰਗਤ ਦੇ ਵਿੱਚ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਣ ਦੇ ਨਾਲ ਪਤਾ ਕੀ ਹੋ ਜਾਂਦਾ ਹੈ? ਤੁਸੀਂ ਦੁੱਤਰ ਦਾ ਭਾਵ ਜਿੱਥੋਂ ਇੱਕ ਰਸਤੇ ਤੋਂ ਦੂਸਰੀ ਜਗ੍ਹਾ ਨਾ ਜਾਇਆ ਜਾ ਸਕੇ, ਸਭ ਤੋਂ ਕਠਿਨ ਰਸਤਾ, ਦੁੱਤਰ ਤੋਂ ਬਾਅਦ ਜਿਸ ਤੋਂ ਪਾਰ ਲੰਘਣਾ ਅਤੀ ਅੰਤ ਔਖਾ ਹੋਵੇ, ਪਰ ਹਜ਼ੂਰ ਕਹਿੰਦੇ ਸਾਧ ਸੰਗਤ ਦੇ ਵਿੱਚ ਬਹਿ ਕੇ ਪਰਮਾਤਮਾ ਦੇ ਨਾਮ ਦੇ ਗੁਣ ਗਾ ਕੇ, ਉਹਨੂੰ ਧਿਆ ਕੇ, ਉਹਨੂੰ ਵਿਚਾਰ ਕੇ, ਹਜ਼ੂਰ ਕਹਿੰਦੇ ਜਿਸ ਤੋਂ ਪਾਰ ਲੰਘਣਾ ਅਤੀ ਅੰਤ ਹੋਰ ਸੁਖਾਲਾ ਹੋ ਜਾਂਦਾ ਹੈ। ਜਿਹੜਾ ਅਤੀ ਅੰਤ ਔਖਾ ਹੁੰਦਾ ਹੈ ਨਾ, ਕਿਹੜਾ ਔਖਾ ਹੁੰਦਾ ਹੈ, ਪਰ ਹਜ਼ੂਰ ਕਹਿੰਦੇ ਉਹ ਸਭ ਤੋਂ ਸੁਖਾਲਾ ਕਰ ਦਿੰਦਾ ਹੈ ਪਰਮਾਤਮਾ। ਆਓ ਸਖੀ ਹਲ ਮੇਲ ਕਰੇਹਾ। ਹੇ ਪਰਮਾਤਮਾ ਦੀ ਨਾਮ ਰੰਗੀ ਰੂਹੇ, ਹੇ ਸਤ ਸੰਗਤ ਦੇ ਵਿੱਚ ਬੈਠੀ ਹੋਈ ਪਰਮਾਤਮਾ ਦੀ ਨਾਮ ਰੰਗੀ ਤੇ ਪਰਮਾਤਮਾ ਦੇ ਗੁਣ ਗਾਉਣ ਵਾਲੀ ਨਾਮ ਰੰਗੀ ਰੂਹ, ਆਓ ਸਤਸੰਗੀ ਦੇ ਨਾਲ ਮਿਲ ਕੇ ਪਰਮਾਤਮਾ ਦੀ ਪ੍ਰਾਪਤੀ ਲਈ ਸਤ ਸੰਗਤ ਬਣਾਈਏ ਤੇ ਗੁਰਾਂ ਦੀ ਸਾਂਝ ਕਰੀਏ। ਆਓ ਸਖੀ ਹਰ ਮੇਲ ਕਰੇਹਾ, ਹਰ ਦਾ ਭਾਵ ਹੈ ਪਰਮਾਤਮਾ। ਮੇਰੇ ਪ੍ਰੀਤਮ ਕਾ ਮੈਂ ਦੇਹ ਸੁਨੇਹਾ। ਜਿਹੜੇ ਗੁਰਮੁਖ ਮੈਨੂੰ ਮੇਰੇ ਪਰਮੀਤਮ ਪਰਮਾਤਮਾ ਵਾਹਿਗੁਰੂ ਅੱਲਾ ਗੋਡ ਤੇ ਉਹਦੇ ਨਾਲ ਮੈਨੂੰ ਜੋੜਨ ਲਈ ਉੱਦਮ ਦਿੰਦੇ ਨੇ, ਮੈਨੂੰ ਉਤਾਵਲੇ ਨੇ ਉਸ ਪਰਮਾਤਮਾ ਨਾਲ ਜੋੜਨ ਲਈ। ਹਜ਼ੂਰ ਕਹਿੰਦੇ ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਪਰਮਾਤਮਾ ਆਪਣਾ ਮੁੱਢ ਕਿਤਾਬਾਂ ਦਾ, ਮੁੱਢ ਕਤੀਬਾਂ ਦਾ ਜੋ ਸੁਭਾਅ ਹੈ ਨਾ, ਉਹ ਸਦੀਵੀ ਕਾਇਮ ਰੱਖਦਾ ਏ। ਪਰ ਭਾਈ ਗੁਰਦਾਸ ਜੀ ਅਸੀਸ ਦੇ ਕੇ ਸਾਨੂੰ ਆਖਦੇ ਨੇ ਕਿ ਤੂੰ ਇੱਕ ਕਦਮ ਪੁੱਟ ਕੇ ਤਾਂ ਦੇਖ, ਗੁਰੂ ਰਾਮਦਾਸ ਪਾਤਸ਼ਾਹ ਜੀ ਆਪਣੇ ਤਖਤ ਤੋਂ ਉੱਠਣ ਲਈ ਤਿਆਰ ਬੈਠੇ ਨੇ। ਤੂੰ ਇੱਕ ਕਦਮ ਚੱਲ ਕੇ ਤਾਂ ਦੇਖ ਸੱਚੇ ਪਾਤਸ਼ਾਹ ਜੀ ਵੱਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲ ਤੁਰ ਕੇ ਤਾਂ ਦੇਖ। ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਵਿੱਚ ਕਿੰਨੀਆਂ ਉਦਾਹਰਣਾਂ ਤੁਹਾਨੂੰ ਗੁਰੂ ਨਾਲ ਜੋੜਨ ਲਈ ਆਖਦੀਆਂ ਨੇ। ਸੱਚੇ ਪਾਤਸ਼ਾਹ ਤੁਹਾਨੂੰ ਆਪਣੇ ਚਰਨਾਂ ਕਮਲਾਂ ਨਾਲ ਪਰਮਾਤਮਾ ਦੇ ਨਾਲ ਮਿਲਣ ਲਈ ਅਸੀਸ ਦੇ ਕੇ ਨਿਵਾਜਦੇ ਨੇ। ਇਸੇ ਤਰ੍ਹਾਂ ਦੀ ਇੱਕ ਸਭ ਤੋਂ ਵੱਡੀ ਸਾਖੀ ਸਾਡੀ ਜ਼ਿੰਦਗੀ ਦੇ ਵਿੱਚ ਕਈ ਸਮੇਂ ਤੋਂ ਪ੍ਰਚਲਿਤ ਹੈ। ਸਾਡੇ ਪ੍ਰਚਾਰਕ, ਸਾਡੇ ਕਥਾ ਦੇ ਮੋਹਤਬਰ ਬੰਦੇ ਸਾਡੇ ਨਾਲ ਵਿਚਾਰ ਸਾਂਝੇ ਕਰਦੇ ਨੇ ਗੁਰੂ ਪਿਆਰਿਓ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਰਸ਼ਨਾਂ ਨੂੰ ਇੱਕ ਮਾਈ ਆਈ।
ਉਹ ਮਾਈ ਆ ਕੇ ਸੇਵਾਦਾਰ ਨੂੰ ਕਹਿੰਦੀ, ਜੀ ਮੈਂ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਕਹਿੰਦੇ ਮੈਂ ਕੁਝ ਗੁਰੂ ਸਾਹਿਬ ਜੀ ਤੋਂ ਮੰਗਣਾ ਏ, ਉਹਨਾਂ ਲਈ ਅੱਗੇ ਅਰਦਾਸ ਕਰਨੀ ਹੈ। ਕਹਿੰਦੇ ਮੈਂ ਅਰਦਾਸ ਕਿਵੇਂ ਕਰਾਂ? ਹੁਣ ਸਾਨੂੰ ਵੀ ਸਿਖਾਇਆ ਜਾਂਦਾ ਕਿ ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਨੇ, ਓਟਿਆਂ ਦੀ ਓਟ। ਅੱਗੇ ਅਸੀਂ ਆਖਦੇ ਹਾਂ ਨਾ ਕਿ ਇੱਦਾਂ ਵੀ ਜੀ ਆਹ ਸਤਿਗੁਰੂ ਜੀ ਨਿਤਨੇਮ ਹੋਇਆ ਏ, ਤੁਸੀਂ ਅਸੀਸ ਦਿੱਤੀ ਹੈ, ਨਿਤਨੇਮ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਇਹ ਸਿਖਾਈ ਹੋਈ ਵਿਧੀ ਹੈ ਨਾ। ਸਾਨੂੰ ਅਰਦਾਸ ਦਿੱਤੀ ਹੋਈ ਹੈ, ਅਸੀਂ ਅਰਦਾਸ ਇੱਕ ਓੰਕਾਰ ਤੋਂ ਲੈ ਕੇ ਅਸੀਂ ਸਮਾਪਤੀ ਕਰਦੇ ਹਾਂ ਨਾਨਕ ਨਾਮ ਤੱਕ। ਇਸੇ ਤਰ੍ਹਾਂ ਮਾਈ ਆਈ, ਉਹਨੇ ਆ ਕੇ ਪੁੱਛਿਆ, ਸਿੰਘ ਸਾਹਿਬ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ, ਮੈਂ ਅਰਦਾਸ ਕਰਨੀ ਹੈ, ਮੈਂ ਕਿਵੇਂ ਕਰਾਂ? ਕਹਿੰਦੇ ਮਾਈ ਜਦੋਂ ਸਤਿਗੁਰੂ ਜੀ ਆਉਣਗੇ, ਤਖਤ ਤੇ ਸੁਭਾਈਵਾਨ ਹੋਣਗੇ, ਤੂੰ ਆਪ ਹੀ ਅਰਦਾਸ ਕਰੀਂ। ਕਹਿੰਦੀ ਮੈਨੂੰ ਮੰਗਣਾ ਨਹੀਂ ਆਉਂਦਾ, ਮੈਨੂੰ ਦੱਸਣਾ ਨਹੀਂ ਆਉਂਦਾ ਮੈਂ ਸਤਿਗੁਰੂ ਜੀ ਕੀ ਮੰਗਣਾ ਹੈ ਤੇ ਕੀ ਲੈਣਾ ਹੈ। ਕਹਿੰਦਾ ਇੱਦਾਂ ਆਖੀਂ ਕਿ ਹੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਤੁਸੀਂ ਦਾਤੇ ਅਸੀਂ ਮੰਗਤੇ, ਤੁਸੀਂ ਬਖਸ਼ਣਹਾਰ ਅਸੀਂ ਪਾਪੀ, ਸਤਿਗੁਰੂ ਜੀ ਕਿਰਪਾ ਕਰਕੇ ਝੋਲੀ ਭਰ ਦਿਓ। ਕਹਿੰਦੇ ਮਾਈ ਇੱਦਾਂ ਮੰਗੀਂ, ਨਿਮਰਤਾ ਭਾਵ ਦੇ ਵਿੱਚ ਆ ਕੇ ਬੜੇ ਸੰਖੇਪ ਰੂਪ ਦੇ ਵਿੱਚ ਸੁਚੱਜੇ ਸ਼ਬਦ ਵਰਤੀਂ, ਤੂੰ ਪਰਮਾਤਮਾ ਦੇ ਸਨਮੁਖ ਖੜੀ ਹੋਏਂਗੀ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਨਮੁਖ ਖੜਨਾ ਕੋਈ ਸੌਖੀ ਗੱਲ ਨਹੀਂ। ਆਪਣੇ ਮਨ ਦੇ ਵਿੱਚ ਸਭ ਤੋਂ ਤੀਬਰਤਾ ਦੇ ਨਾਲ ਮਨ ਦੇ ਵਿੱਚ ਤਾਂ ਗੁਰੂ ਦੇ ਪਿਆਰ ਲਈ ਪੈਦਾ ਹੋਣੀ ਪੈਂਦੀ ਹੈ। ਜਦੋਂ ਛੇਵੇਂ ਪਾਤਸ਼ਾਹ ਆਪਣੇ ਤਖਤ ਤੇ ਸੁਭਾਈਵਾਨ ਹੋਏ, ਮਾਈ ਲਾਈਨ ਦੇ ਵਿੱਚ ਲੱਗੀ, ਕਿਉਂਕਿ ਗੁਰੂ ਸੰਗਤਾਂ ਸਤਿਗੁਰੂ ਜੀ ਤਖਤਾਂ ਨੂੰ ਸਲਾਮ ਕਰਦੀਆਂ ਨੇ, ਅੱਜ ਵੀ ਗੁਰੂ ਸਾਹਿਬ ਦੇ ਸੀਸ ਝੁਕਾਉਂਦੀਆਂ ਨੇ। ਆਪਾਂ ਆਖਦੇ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਜਿੱਥੇ ਸਤਿਗੁਰੂ ਜੀ ਬੈਠਦੇ ਉਹ ਥਾਨ ਵੀ ਪੂਜਣ ਯੋਗ ਹੋ ਜਾਂਦੀ ਹੈ। ਪਰ ਧੰਨ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਸਤਿਗੁਰੂ ਜੀ ਰੋਜ਼ਾਨਾ ਤਖਤ ਤੇ ਸੁਭਾਇਮਾਨ ਹੁੰਦੇ ਸੀ, ਅੱਜ ਵੀ ਉਸ ਤਖਤ ਨੂੰ ਅਸੀਂ ਸਿਜਦਾ ਕਰਦੇ ਹਾਂ, ਪਰ ਕਈ ਅਜਿਹੇ ਵੀ ਨੇ ਜੋ ਅੱਜ ਗੁਰੂ ਦੇ ਇਸ ਪਾਵਨ ਤਖਤ ਦੇ ਨਾਲ ਹੀ ਅੱਡਾ ਲਾਈ ਬੈਠੇ ਨੇ। ਪਰ ਉਹ ਗੁਰੂ ਸਾਹਿਬ ਫਿਰ ਆਪਣੇ ਉਸ ਸਿੱਖ ਸੰਗਤ ਨੂੰ ਅਸੀਸ ਬਖਸ਼ਣ ਤੇ ਆਪ ਨੂੰ ਸਾਨੂੰ ਆਪਣੇ ਭਾਣੇ ਦੇ ਵਿੱਚ ਵਿਚਰਨ ਦੀ ਹਜ਼ੂਰ ਸਾਹਿਬ ਤਰਤੀਬ ਦੇ ਨਾਲ ਅਸੀਸ ਦੇਣ। ਰਹੋ ਵਿਚਾਰ। ਉਹ ਮਾਈ ਉਹ ਲਾਈਨ ਦੇ ਵਿੱਚ ਲੱਗੀ ਹੋਈ, ਜਦੋਂ ਸਤਿਗੁਰੂ ਜੀ ਸੋਹਣੇ ਤਖਤ ਤੇ ਸੁਭਾਈਮਾਨ ਹੋਏ। ਹੁਣ ਮਨ ਦੇ ਵਿੱਚ ਪੜ੍ਹਨਾ ਤੇ ਰੱਟਾ ਮਾਰਨ ਦੇ ਵਿੱਚ ਬਹੁਤ ਫਰਕ ਹੈ ਜੀ। ਇੱਕ ਕਿਸੇ ਟੀਚਰ ਦਾ, ਸੁਚੱਜੇ ਟੀਚਰ ਦਾ, ਜਿਹੜਾ ਵਧੀਆ ਐਜੂਕੇਸ਼ਨ ਵਾਲਾ ਹੋਵੇ, ਜਿਹਦਾ ਆਪਣਾ ਕੋਈ ਵਧੀਆ ਜਿਹਦਾ ਬੇਸ ਹੋਵੇ, ਆਪਦੀ ਮਨ ਦੇ ਵਿੱਚ ਤੀਬਰਤਾ ਹੋਵੇ ਆਪਣੇ ਬੱਚੇ ਨੂੰ ਸਿਖਾਉਣ ਦੀ, ਆਪਦਾ ਉਹਦਾ ਪ੍ਰੋਫੈਸ਼ਨਲ ਹੋਵੇ, ਉਹ ਕਦੇ ਨਹੀਂ ਆਖੇਗਾ ਤੁਸੀਂ ਰੱਟਾ ਮਾਰੋ। ਉਹ ਆਖੇਗਾ ਕਿ ਪੁੱਤ ਤੂੰ ਪੜ੍ਹ, ਜਿੰਨਾ ਕੁ ਤੇਰੇ ਮਨ ਦੇ ਵਿੱਚ ਵਿਚਾਰ ਹੁੰਦੇ ਨੇ ਚੇਂਜ ਹੋਣਗੇ, ਉਹ ਚੇਂਜ ਹੋਏ ਵਿਚਾਰ ਜਦੋਂ ਤੁਸੀਂ ਲਿਖੇਗਾ ਉਹਦੀ ਪ੍ਰਭਾਵਸ਼ਾਲੀ ਸ਼ਬਦਾਵਲੀ ਕੋਈ ਹੋਰ ਹੀ ਬੋਲੇਗੀ, ਤੁਸੀਂ ਨਹੀਂ ਬੋਲ ਸਕਦੇ। ਹੁਣ ਮਾਈ ਉੱਦਾਂ ਹੀ ਰਟੀ ਜਾ ਰਹੀ ਹੈ ਜਿਵੇਂ ਉਸ ਸਿੱਖ ਵੀਰ ਨੇ ਆਖਿਆ ਕਿ ਤੂੰ ਇੱਦਾਂ ਆਖੀਂ ਕਿ ਸਤਿਗੁਰੂ ਜੀ ਤੁਸੀਂ ਦਾਤੇ ਅਸੀਂ ਮੰਗਤੇ, ਅਸੀਂ ਪਾਪੀ, ਤੁਸੀਂ ਬਖਸ਼ਣਹਾਰ, ਸਤਿਗੁਰੂ ਜੀ ਝੋਲੀ ਭਰ ਦਿਓ। ਹੁਣ ਦੇਖੋ ਇਹੀ ਸ਼ਬਦਾਂ ਨੂੰ ਦੁਹਰਾ ਦੁਹਰਾ ਕੇ ਮਾਤਾ ਆਪਣੇ ਮਨ ਦੇ ਵਿੱਚੋਂ ਅਰਦਾਸ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਦੋਂ ਮਾਈ ਦੀ ਵਾਰੀ ਆਈ, ਸੋਹਣੇ ਹੱਥ ਜੋੜ ਕੇ ਸਤਿਗੁਰੂ ਜੀ ਕੋਲ ਸਨਮੁਖ ਹੋ ਕੇ ਖੜ੍ਹ ਗਈ ਤੇ ਆਖ ਰਹੀ ਹੈ, ਸਤਿਗੁਰੂ ਜੀ ਨੇ ਸੁਚੱਜੇ ਜਿਹੇ ਸੁਭਾਅ ਦੇ ਵਿੱਚ, ਸੋਹਣੇ ਜਿਹੇ ਸੁਭਾਅ ਦੇ ਵਿੱਚ ਆਖਿਆ, ਕਹਿੰਦਾ ਮਾਈ, ਸਤਿਗੁਰੂ ਜੀ ਕਹਿੰਦੇ ਮੰਗੋ ਕੀ ਮੰਗਦੇ ਹੋ ਮਾਤਾ, ਦੱਸੋ ਕੀ ਕਰਨਾ ਹੈ? ਕਹਿੰਦੇ ਸਤਿਗੁਰੂ ਜੀ ਤੁਸੀਂ ਮੰਗਤੇ ਅਸੀਂ ਦਾਤੇ, ਤੁਸੀਂ ਪਾਪੀ ਅਸੀਂ ਬਖਸ਼ਣਹਾਰ, ਕਿਰਪਾ ਕਰਕੇ ਝੋਲੀ ਭਰ ਦਿਓ। ਕੋਲੇ ਖੜਾ ਹੋਇਆ ਸੇਵਾਦਾਰ ਕੋਲੇ ਨੂੰ ਹੋਇਆ, ਕਹਿੰਦਾ ਮਾਈ ਕੀ ਆਖ ਰਹੀ ਹੈ? ਕਹਿੰਦਾ ਸਤਿਗੁਰੂ ਜੀ ਗਲਤੀ ਹੋ ਗਈ, ਗਲਤੀ ਹੋ ਗਈ ਸਤਿਗੁਰੂ ਜੀ, ਤੁਸੀਂ ਦਾਤੇ ਅਸੀਂ ਮੰਗਤੇ, ਤੁਸੀਂ ਬਖਸ਼ਣਹਾਰ ਹੋ, ਸਾਡੀ ਕਿਰਪਾ ਕਰਤੇ ਝੋਲੀ ਭਰ ਦਿਓ, ਤੁਸੀਂ ਦਾਤਾਂ ਦੇਣ ਵਾਲੇ ਹੋ। ਸਤਿਗੁਰੂ ਜੀ ਖਿੜਖੜਾ ਕੇ ਹੱਸ ਪਏ, ਕਹਿੰਦਾ ਮਾਈ, ਸਤਿਗੁਰੂ ਜੀ ਆਖਦੇ ਨੇ, ਕਹਿੰਦੇ ਮਾਈ ਪਹਿਲਾਂ ਤੇਰਾ ਧਿਆਨ ਪੂਰੇ ਪੂਰਬਲੇ ਕਰਮਾਂ ਅਨੁਸਾਰ ਚਰਨਾਂ ਦੇ ਵਿੱਚ ਸਦੀਵੀ ਜੁੜਿਆ ਹੋਇਆ ਸੀ, ਪਰ ਤੁਸੀਂ ਬਾਹਰਲੀ ਇਸ ਜੋ ਸ਼ਬਦਾਵਲੀਆਂ ਦੇ ਵਿੱਚ ਤੁਸੀਂ ਖੁੱਚ ਕੇ ਰਹਿ ਗਏ ਹੋ। ਤੁਹਾਡਾ ਉਦੋਂ ਧਿਆਨ ਪੂਰਾ ਸੀ ਉਸ ਦਾਤਾਂ ਦੇ ਦਾਤ ਦਾ ਦੇਣ ਵਾਲੇ ਦਾਤਾਰ ਦੇ ਪਰਮਾਤਮਾ ਦੇ ਚਰਨਾਂ ਵਿੱਚ, ਹੁਣ ਤੁਸੀਂ ਬਾਹਰੀ ਅੱਖਰਾਂ ਦੇ ਵਿੱਚ ਪੂਰੀ ਤਰ੍ਹਾਂ ਟੁੱਟ ਕੇ ਰਹਿ ਗਏ ਹੋ। ਹੁਣ ਤੁਸੀਂ ਮੰਗੋ ਕੀ ਮੰਗਤੇ ਹੋ? ਸਤਿਗੁਰੂ ਜੀ ਕਹਿੰਦੇ ਜੀ ਨਹੀਂ, ਤੁਸੀਂ ਬਖਸ਼ਿਓ, ਸਾਤੋਂ ਗਲਤੀ ਹੋ ਗਈ ਸਤਿਗੁਰੂ ਜੀ, ਤੁਸੀਂ ਦਾਤਾਂ ਦੇਣ ਵਾਲੇ ਦਾਤਾਰ ਹੋ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਬਖਸ਼ ਦਿਓ, ਸਾਡੇ ਔਗਣ ਕੱਟ ਦਿਓ। ਸਤਿਗੁਰੂ ਕਹਿੰਦੇ ਕੀ ਮੰਗਦੇ ਹੋ ਮੰਗੋ, ਇਹ ਬਾਹਰਲੀ ਅਰਦਾਸ ਦੇ ਵਿੱਚ ਨਾ ਪਾਓ, ਬਾਹਰਲੀ ਤੁਸੀਂ ਉਹ ਸ਼ਬਦ ਬੋਲੇ ਨੇ ਇਹਨਾਂ ਦੇ ਵਿੱਚ ਨਾ ਪਾਓ। ਕਹਿੰਦੇ ਜੀ ਘਰ ਦੇ ਵਿੱਚ ਗੋਡੇ ਗੋਡੇ ਗਰੀਬੀ ਹੈ, ਮੈਨੂੰ ਇੱਦਾਂ ਲੱਗਦਾ ਏ ਕਿ ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਘਰੇ ਚਵਾਰਾ ਪਿਆ ਹੋਇਆ ਦੇਖਾਂ ਤੇ ਮੈਂ ਆਪਣਾ ਪੁੱਤ ਤੇ ਉਹਦੀ ਨੂੰਹ ਦੇਖਾਂ ਤੇ ਆਪਣੀ ਨੂੰਹ ਦੇ ਕੋਲ ਇੱਕ ਸੋਹਣਾ ਜਿਹਾ ਪੋਤਾ ਦੇਖਾਂ ਤੇ ਉਹ ਪੋਤੇ ਸਮੇਤ ਮੇਰੀ ਨੂੰਹ ਰਾਣੀ ਉਸ ਚਵਾਰੇ ਦੇ ਵਿੱਚ ਚਾਂਦੀ ਦੀ ਉਸ ਦੇ ਨਾਲ, ਕਿਹਨੂੰ ਆਪਾਂ ਮਧਾਣੀ ਆਖਦੇ ਆ ਨਾ ਗੁਰੂ ਪਿਆਰਿਓ, ਕਿ ਉਹਦੇ ਨਾਲ ਆਪਣੇ ਉਸ ਚਵਾਰੇ ਦੇ ਵਿੱਚ ਇੱਕ ਸੋਹਣੀ ਜਿਹੀ ਚਾਟੀ ਦੇ ਵਿੱਚ ਲੱਸੀ ਰਿੜਕੇ। ਹਜ਼ੂਰ ਖਿੜਖੜਾ ਕੇ ਫਿਰ ਹੱਸ ਪਏ, ਕਹਿੰਦੇ ਸਤਿਗੁਰੂ ਜੀ ਸੰਗਤ ਦੇ ਵਿੱਚ ਬੈਠੀ ਹੋਈ ਸੰਗਤ ਨੂੰ ਸੰਬੋਧਨ ਕਰਕੇ ਆਖਦੇ, ਕਹਿੰਦਾ ਸਤਿਗੁਰੂ ਜੀ ਕਹਿੰਦੇ ਮਾਈ ਇੱਕ ਹੀ ਅਰਦਾਸ ਦੇ ਵਿੱਚ ਸਭ ਕੁਝ ਮੰਗ ਲਿਆ, ਇੱਕੋ ਹੀ ਅਰਦਾਸ ਦੇ ਵਿੱਚ ਤੁਸੀਂ ਤਾਂ ਸਭ ਕੁਝ ਮੰਗ ਲਿਆ ਏ। ਗਰੀਬੀ ਕੱਢਣ ਦੇ ਉੱਤੇ ਤੁਸੀਂ ਪਰਮਾਤਮਾ ਦੇ ਦਰ ਦੇ ਉੱਤੇ ਦੇਖੋ ਕਿੱਡੀ ਵੱਡੀ ਅਰਦਾਸ ਹੋਈ ਹੈ, ਤੇ ਹਜੇ ਵੀ ਅਰਦਾਸ ਪੂਰੀ ਨਹੀਂ ਹੋਈ। ਮਾਤਾ ਜੀ ਆਖ ਰਹੇ ਨੇ ਕਿ ਉਹ ਮਧਾਣੀ ਦੇ ਵਿੱਚ ਲੱਸੀ ਰਿੜਕਦੀ ਰਿੜਕਦੀ ਹੋਈ ਮੇਰੀ ਨੂੰਹ ਰਾਣੀ ਦੇ ਮੁਖੋਂ ਜਪਜੀ ਸਾਹਿਬ ਦਾ ਪਾਠ ਸਰਵਣ ਕਰਨ ਨੂੰ ਮਿਲੇ। ਕਿੱਡੀ ਵੱਡੀ ਉਦਾਹਰਣ ਦੇ ਦਿੱਤੀ ਹੈ ਸਾਡੇ ਕੋਲ। ਸਤਿਗੁਰੂ ਜੀ ਕਹਿੰਦੇ ਸਾਤ ਸਾਤ ਸਾਤ, ਕਹਿੰਦੇ ਸ਼ਾਬਾਸ਼ ਮਾਈ, ਤੁਸੀਂ ਗੁਰੂ ਨਾਨਕ ਦੀ ਬਾਣੀ ਨੂੰ ਮੰਗ ਕੇ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਮੰਗ ਲਿਆ ਹੈ। ਕਹਿੰਦੇ ਦੇਖੋ ਹੁਣ ਸਾਡੇ ਘਰਾਂ ਦੇ ਵਿੱਚ ਜੇ ਗਰੀਬੀ ਹੋਵੇ, ਸਾਨੂੰ ਤਾਂ ਲੱਕੜ ਦੀ ਕਈ ਵਾਰ ਮਧਾਣੀ ਜੁੜਨੀ ਔਖੀ ਹੈ, ਤੁਸੀਂ ਚਾਂਦੀ ਦੀ ਮਧਾਣੀ ਮੰਗੀ ਹੈ, ਭਾਵ ਕਿ ਗੁਰੂ ਨਾਨਕ ਦੀ ਅਮੀਰੀ ਮੰਗੀ ਹੈ। ਉਹ ਤੋਂ ਬਾਅਦ ਤੁਸੀਂ ਪੁੱਤ ਮੰਗਿਆ, ਨਾਲੇ ਤੁਸੀਂ ਪੋਤਰਾ ਮੰਗ ਲਿਆ, ਪੋਤਰੇ ਤੋਂ ਪਹਿਲਾਂ ਤੁਸੀਂ ਨੂੰਹ ਮੰਗ ਲਈ, ਨੂੰਹ ਤੋਂ ਪਹਿਲਾਂ ਤੁਸੀਂ ਚਵਾਰਾ ਮੰਗਿਆ। ਛੇਵੇਂ ਪਾਤਸ਼ਾਹ ਜੀ ਕਹਿੰਦੇ ਸਭ ਤੋਂ ਸੌਖਾ ਤਰੀਕਾ ਏ ਪਰਮਾਤਮਾ ਤੱਕ ਪਰਮਾਤਮਾ ਨੂੰ ਮੰਗ ਲਓ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਤੋਂ ਤੁਸੀਂ ਗੁਰੂ ਸਾਹਿਬ ਨੂੰ ਮੰਗੋਗੇ ਨਾ, ਸੁਭਾਵਿਕ ਹੈ ਜੀ ਇਹ ਜੋ ਵਸਤੂਆਂ ਦੇ ਪਿੱਛੇ ਸਾਰੇ ਦੀਨ ਦੁਨੀਆ ਭੱਜੀ ਫਿਰਦੀ ਹੈ, ਇਹ ਦੁਨਿਆਵੀ ਲੋਕ ਦੀਆਂ ਵਸਤੂਆਂ ਗੁਰੂ ਸਾਹਿਬ ਆਪ ਲੈ ਕੇ ਆਉਂਦੇ ਨੇ ਸੁਚੱਜੇ ਢੰਗ ਦੇ ਨਾਲ।
ਉਹ ਮਾਈ ਕਹਿੰਦੀ ਅਸੀਂ ਦਾਤਾਂ ਦੇਣ ਵਾਲੇ, ਤੁਸੀਂ ਮੰਗਤੇ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਨਹੀਂ, ਤੁਸੀਂ ਆਪਣੇ ਬਾਹਰੀ ਸ਼ਬਦਾਂ ਦੇ ਵਿੱਚ ਨਾ ਫਸੋ। ਤੁਹਾਡੇ ਮਨ ਦੇ ਵਿੱਚ ਵਿਚਾਰ ਪਰਮਾਤਮਾ ਪ੍ਰਤੀ ਜਿੰਨਾ ਕੁ ਠਹਿਰਾਓ ਹੈ, ਕਿੰਨਾ ਕੁ ਪਿਆਰ ਤੁਹਾਡੇ ਗੁਰੂ ਲਈ ਹੈ, ਉਹ ਮਾਇਨੇ ਰੱਖਦਾ ਏ। ਬਾਹਰੀ ਸ਼ਬਦ ਆਪ ਗੁਰੂ ਸਾਹਿਬ ਕਹਿੰਦੇ ਤੁਹਾਨੂੰ ਉਲਝਾ ਕੇ ਰੱਖ ਦੇਣਗੇ। ਇਹ ਸਾਡੀ ਅੱਜ ਦਾ ਉਲਝਾਵਾਂ ਏ। ਅਸੀਂ ਆਪਣੇ ਰੱਟੇ ਰਟਾਏ, ਅਸੀਂ ਆਪਣੇ ਰੂਟੀਨ ਦੇ ਵਿੱਚ ਖਿੱਚ ਕੇ ਰਹਿ ਗਏ ਹਾਂ। ਅਸੀਂ ਆਪਣੀ ਮਰਿਆਦਾ ਮਰਿਆਦਾ ਕਰਕੇ ਲੜਨ ਦੇ ਉੱਤੇ ਉਤਾਵਲੇ ਹੋ ਗਏ ਹਾਂ, ਮਨ ਦੇ ਉੱਤੇ ਉਤਾਵਲੇ ਹੋ ਗਏ ਲੜਨ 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 ਲਈ। ਉਹ ਮਾਈ ਵਰਗੀ ਅਵਸਥਾ ਸਾਡੇ ਸਦੀਵੀ ਕਾਇਮ ਹੋਣੀ ਚਾਹੀਦੀ ਹੈ। ਸਤਿਗੁਰੂ ਜੀ ਆਖਦੇ ਨੇ, ਆਓ ਸਖੀ ਹਰ ਮੇਲ ਕਰਿਹਾ, ਕਿ ਆਓ ਮੇਰੀ ਨਾਮ ਰੰਗੀ ਰੂਹੇ, ਮੈਨੂੰ ਕਿਰਪਾ ਕਰਕੇ ਪਰਮਾਤਮਾ ਦਾ ਉਹ ਸੁਨੇਹਾ ਦੇ ਦਿਓ ਜਿਹੜਾ ਪਰਮਾਤਮਾ ਨੇ ਤੈਨੂੰ ਦੇ ਕੇ ਇਸ ਦੁਨਿਆਵੀ ਲੋਕ ਵਿੱਚ ਘੱਲਿਆ ਏ। ਮੇਰੀ ਵੇਦਨ ਹਰ ਗੁਰ ਪੂਰਾ ਜਾਣੈ। ਵੇਦਨ ਦਾ ਅਰਥ ਹੈ ਪੀੜਾ, ਦੁੱਖ, ਤਕਲੀਫ। ਹੇ ਨਾਮ ਰੰਗੀ ਰੂਹ, ਸਤਸੰਗੀ ਰੂਹੇ, ਜੇ ਮੇਰੀ ਮਨ ਦੇ ਵਿੱਚ ਜੋ ਪੀੜਾ ਏ ਗੁਰੂ ਤੋਂ ਟੁੱਟੀ ਹੋਈ, ਉਹ ਸਿਰਫ ਗੁਰੂ ਹੀ ਜਾਣ ਸਕਦਾ ਏ। ਗੁਰੂ ਹੀ ਇਸ ਵੇਦਨ ਨੂੰ ਤੇ ਪੀੜਾ ਨੂੰ ਦੂਰ ਕਰਨ ਦੀ ਸਮਰੱਥਾ ਰੱਖਦਾ ਏ। ਹਉ ਰਹਿ ਨਾ ਸਕਾਂ ਬਿਨ ਨਾਮ ਬਖਾਣੇ। ਹੇ ਪ੍ਰਮਾਤਮਾ ਦੇ ਨਾਮ ਰੰਗੀ ਰੂਹੇ, ਕਿਰਪਾ ਕਰ। ਜੋ ਸਭ ਤੋਂ ਵੱਡਾ ਇਹ ਗੁਰੂ ਸਾਹਿਬ ਆਖਦੇ ਨੇ ਕਿ ਮੈਂ ਨਾਮ ਤੋਂ ਬਿਨਾਂ ਨਹੀਂ ਪੂਰਾ ਰਹਿ ਸਕਦਾ। ਦੁਨਿਆਵੀ ਲੋਕ ਦੇ ਇਸ ਮਨੁੱਖ ਨੂੰ ਸੰਬੋਧਨ ਕਰਕੇ ਆਖਿਆ ਹੈ ਨਾ ਕਿ ਮੇਰੀ ਵੇਦਨ ਹਰ ਗੁਰ ਪੂਰਾ ਜਾਣੈ। ਹੇ ਸਤਸੰਗੀ ਮਿੱਤਰ, ਪਰਮਾਤਮਾ ਦਾ ਰੂਪ ਪੂਰਾ ਗੁਰੂ ਹੀ ਮੇਰੀ ਪੀੜਾ ਦਾ ਹੱਲ ਲੱਭ ਸਕਦਾ ਏ ਤੇ ਉਹਨੂੰ ਹੀ ਪਤਾ ਹੈ ਕਿ ਮੇਰਾ ਦਰਦ ਕਿੰਨਾ ਕੁ ਹੈ ਤੇ ਕਿੱਡਾ ਕੁ ਵੱਡਾ ਹੋ ਸਕਦਾ ਏ। ਅਗਲੇ ਪੰਕਤੀ 'ਚ ਉਦਾਹਰਨ ਦਿੱਤੀ ਹੈ, ਹਉ ਰਹਿ ਨਾ ਸਕਾਂ ਬਿਨ ਨਾਮ ਵਖਾਣੇ। ਮੈਂ ਕਿ ਪਰਮਾਤਮਾ ਦਾ ਨਾਮ ਉਚਾਰਨ ਤੋਂ ਬਿਨਾਂ ਮੈਨੂੰ ਧੀਰਜ ਤੇ ਦਿਲਾਸਾ ਨਹੀਂ ਆ ਸਕਦਾ, ਠਹਿਰਾਓ ਨਹੀਂ ਆ ਸਕਦਾ ਮੇਰੀ ਜ਼ਿੰਦਗੀ ਦੇ ਵਿੱਚ, ਜਦੋਂ ਤੱਕ ਮੈਂ ਗੁਰੂ ਦੀ ਗੁਰਬਾਣੀ ਨਾਲ ਜੁੜਦਾ ਨਾ। ਸਭ ਤੋਂ ਵੱਡਾ ਸੌਖਾ ਹਜ਼ੂਰ ਨੇ ਅਗਲੇ ਉਦਾਹਰਣ ਦੇ ਦਿੱਤੀ ਹੈ, ਮੈਂ ਔਖਦ, ਹੁਣ ਉਦਾਹਰਣ ਦਿੱਤੀ ਹੈ ਨਹੀਂ, ਮੈਂ ਔਖਦ ਮੰਤਰ ਦੀਜੈ। ਔਖਦ ਦਾ ਅਰਥ ਹੈ ਉਸ ਪੀੜਾ ਦੀ ਦਵਾਈ ਜਿਹਦੇ ਨਾਲ ਪੀੜਾ ਦੂਰ ਹੋਣੀ ਹੈ। ਉਹ ਉਦਾਹਰਣ ਦਿੱਤੀ ਹੈ, ਮੈਂ ਔਖਦ ਮੰਤਰ ਦੀਜੈ ਗੁਰ ਪੂਰੈ। ਕਹੇ ਪਰਮਾਤਮਾ, ਮੈਂ ਔਖਦ ਮੰਤਰ ਦੀਜੈ ਗੁਰ ਪੂਰੈ, ਮੈਂ ਹਰ ਹਰ ਨਾਮ ਉਧਰੀਐ ਜੀਓ। ਕਹੇ ਪਰਮਾਤਮਾ ਕਿਰਪਾ ਕਰ, ਇਸ ਵਾਸਤੇ ਮੈਂ ਗੁਰੂ ਅੱਗੇ ਬੇਨਤੀ ਕਰਦਾ ਤੇ ਆਖਦਾ ਵਾਂ, ਹੇ ਸਤਿਗੁਰੂ ਜੀ, ਮੈਨੂੰ ਆਪਣਾ ਨਾਮ ਦਾ ਉਪਦੇਸ਼ ਦੇ ਕੇ ਦਵਾਈ ਦੇ ਨਾਲ ਮੇਰੀ ਪੀੜਾ ਦੂਰ ਕਰਨ ਦੇ ਵਿੱਚ ਮੇਰੀ ਸਹਾਇਤਾ ਕਰੋ, ਮੇਰੀ ਮਦਦ ਕਰੋ ਸਤਿਗੁਰੂ ਜੀ। ਇਹ ਜੋ ਵਿਛੋੜੇ ਦੀ ਸਭ ਤੋਂ ਵੱਡੀ ਮਨ ਦੇ ਵਿੱਚ ਤਾਂਘ ਪੈਦਾ ਹੋਈ ਹੈ, ਸਤਿਗੁਰੂ ਜੀ ਇਹਨੂੰ ਕਿਰਪਾ ਕਰਕੇ ਦੂਰ ਕਰਨ ਦਾ ਮੇਰੇ ਉੱਤੇ ਉਪਕਾਰ ਕਰੋ। ਮੈਂ ਔਖਦ ਮੰਤਰ ਦੀਜੈ, ਇਹ ਦਵਾਈ ਦੇ ਕੇ ਮੇਰੇ ਮਨ ਦੇ ਵਿੱਚ ਇਹ ਪਿਆਸ ਬੁਝਾ ਦਿਓ। ਅਗਲੀ ਪੰਕਤੀ ਤੀਸਰੇ ਬੰਦ ਦੀ ਆਰੰਭਤਾ ਹੋ ਰਹੀ ਹੈ। ਇਸੇ ਪਾਵਨ ਇਹਦੇ ਨਾਲ ਸਭ ਸਤਿਗੁਰੂ ਦੇ ਪਾਵਨ ਸ਼ਬਦ ਦੀ ਸਮਾਪਤੀ ਵੀ ਹੋ ਜਾਣੀ ਹੈ ਜੀ। ਹਮ ਚਾਤਰਕ ਦੀਨ ਸਤਿਗੁਰ ਸ਼ਰਣਾਈ।
ਚਾਤ੍ਰਿਕ ਦਾ ਅਰਥ ਹੈ ਪਪੀਹਾ। ਪ੍ਰਚਲਿਤ ਖਿਆਲ ਦੇ ਨਾਲ ਪਪੀਹਾ ਸ਼ਵਾਂਤੀ ਨਛੱਤਰ ਸਮੇਂ ਪਈ ਬੂੰਦ ਨੂੰ ਹੀ ਪੀਂਦਾ ਏ। ਪਰ ਹਜ਼ੂਰ ਆਖਦੇ ਨੇ, ਹੇ ਦਾਸ ਨਾਨਕ, ਆਖ ਕੇ ਅਸੀਂ ਨਿਮਾਣੇ ਚਾਤ੍ਰਿਕ ਹਾਂ ਤੇ ਗੁਰੂ ਦੀ ਸ਼ਰਨ ਆ ਕੇ ਅਸੀਂ ਬੈਠ ਗਏ ਹਾਂ, ਕਿਰਪਾ ਕਰਿਓ। ਹਰ ਹਰ ਨਾਮ ਬੂੰਦ ਮੁਖ ਪਾਈ। ਗੁਰੂ ਦੀ ਕਿਰਪਾ ਦੇ ਨਾਲ ਹੀ ਸਤਿਗੁਰੂ ਜੀ ਨੇ ਅਸੀਸ ਦੇ ਕੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਨਾਮ ਮੂੰਹ ਦੇ ਰਾਹੀਂ ਸਤਿਗੁਰੂ ਨਛੱਤਰ ਰੂਪ ਦੇ ਰਾਹੀਂ ਉਹ ਬੂੰਦ ਸਾਡੇ ਹਿਰਦੇ ਵਿੱਚ ਪੈ ਗਈ। ਹੁਣ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਗਏ, ਉਹੀ ਸਾਡਾ ਸਮਾਂ ਹੋ ਗਿਆ ਤੇ ਉਹੀ ਸਾਡਾ ਪ੍ਰਚਲਿਤ ਖਿਆਲ ਦੇ ਅਨੁਸਾਰ ਜਦੋਂ ਪਪੀਹਾ ਸ਼ਵਾਂਤੀ ਨਛੱਤਰ ਸਮੇਂ ਉਹ ਬੂੰਦ ਪੀਂਦਾ ਹੈ ਨਾ, ਉਹੀ ਉਹ ਸਾਰੀ ਜ਼ਿੰਦਗੀ ਦੇ ਵਿੱਚ ਆਪਣੇ ਹਿਰਦੇ ਵਿੱਚ ਘਰ ਕਰੀ ਰੱਖਦਾ ਹੈ ਕਿ ਮੈਂ ਉਹੀ ਬੂੰਦ ਦੇ ਨਾਲ ਜੀਵਨ ਦੇ ਨਾਲ ਆਪਣਾ ਗੁਜ਼ਾਰ ਕਰਨਾ ਹੈ। ਹਜ਼ੂਰ ਕਹਿੰਦੇ, ਹਰ ਹਰ ਨਾਮ ਬੂੰਦ ਮੁਖ ਪਾਈ। ਇਹੀ ਬੂੰਦ ਜਿਵੇਂ ਚਾਤ੍ਰਿਕ ਸ਼ਵਾਂਤੀ ਬੂੰਦ ਮੂੰਹ ਦੇ ਵਿੱਚ ਪਾਉਂਦਾ ਏ, ਨਾਮ ਦਾ ਖਿਆਲ, ਨਾਮ ਦਾ ਬੀਜ ਹਿਰਦੇ ਵਿੱਚ ਪਾ ਕੇ ਤੂੰ ਆਪਣੇ ਜੀਵਨ ਨੂੰ ਸਦੀਵੀ ਕਾਇਮ ਕਰਕੇ ਸੁਖਾਲਾ ਕਰ ਸਕਦਾ ਹੈ। ਹਰ ਜਲ ਨਿਧ ਹਮ ਜਲ ਕੇ ਮੀਨੇ, ਜਨ ਨਾਨਕ ਜਲ ਬਿਨ ਮਰੀਐ ਜੀਓ। ਹੁਣ ਜਲ ਹੈ ਪਾਣੀ ਤੇ ਨਿਧ ਦਾ ਅਰਥ ਹੈ ਖਜ਼ਾਨਾ। ਹਜ਼ੂਰ ਨੇ ਸਮੁੰਦਰੀ ਕਿਰਿਆ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ ਆਂਦਾ ਹੈ। ਸਤਿਗੁਰੂ ਜੀ ਆਖਦੇ ਨੇ ਕਿ ਹੇ ਪਰਮਾਤਮਾ, ਤੂੰ ਪਾਣੀ ਤੇ ਸਮੁੰਦਰ ਦੀ ਨਿਆਈਂ ਹੈ ਤੇ ਅਸੀਂ ਜਲ ਦੇ ਵਿੱਚ ਮੀਨੇ ਆ, ਭਾਵ ਕਿ ਤੇਰੀ ਉਸੇ ਹੀ ਪਾਣੀ ਦੇ ਉਸੇ ਹੀ ਸਮੁੰਦਰ ਦੇ ਵਿੱਚ ਇੱਕ ਮੱਛੀਆਂ ਵਾਂ। ਜਦੋਂ ਹੀ ਪਾਣੀ ਮੱਛੀ ਤੋਂ ਦੂਰ ਹੁੰਦਾ ਏ, ਚਾਹੇ ਮੱਛੀ ਤੋਂ ਪਾਣੀ ਦੂਰ ਹੋ ਜਾਵੇ, ਚਾਹੇ ਪਾਣੀ ਤੋਂ ਮੱਛੀ ਦੂਰ ਹੋ ਜਾਵੇ, ਦੋਵਾਂ ਦੇ ਵਿੱਚੋਂ ਮੱਛੀ ਦਾ ਹੀ ਨੁਕਸਾਨ ਹੋਣਾ ਏ। ਇਸੇ ਤਰ੍ਹਾਂ ਪਰਮਾਤਮਾ, ਚਾਹੇ ਤੂੰ ਸਾਡੇ ਕਰਮਾਂ ਕਰਕੇ ਸਾਤੋਂ ਦੂਰ ਹੋ ਜਾਵੇਂ, ਚਾਹੇ ਅਸੀਂ ਆਪਣੇ ਪੁੱਠੇ ਕਰਮਾਂ ਤੇ ਭੈੜੇ ਕਰਮਾਂ ਕਰਕੇ ਤੇਤੋਂ ਦੂਰ ਹੋ ਜਾਈਏ, ਦੋਵਾਂ ਦੇ ਵਿੱਚ ਨੁਕਸਾਨ ਸਾਡਾ ਹੀ ਪਰਮਾਤਮਾ ਹੋ ਜਾਣਾ ਏ। ਕਿਰਪਾ ਕਰੋ ਸਾਨੂੰ ਨਾਮ ਜਲ ਦਾ ਉਹ ਪਰਮਾਤਮਾ ਨਾਮ ਦਾ ਬੀਜ ਦੇ ਕੇ ਸਾਨੂੰ ਆਤਮ ਮੌਤ ਤੋਂ ਬਚਾ ਲਓ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਪਿਆਰੀ ਸਾਧ ਸੰਗਤ ਜੀ ਖਿਮਾ ਬਖਸ਼ਿਓ। ਹਜ਼ੂਰ ਨੇ ਬੜੀਆਂ ਉਦਾਹਰਣਾਂ ਦੇ ਨਾਲ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਉਦਾਹਰਣ ਦੇ ਕੇ ਨਿਵਾਜਿਆ ਏ ਕਿ ਜਲ ਕੇ ਮੀਨੇ ਜਨ ਨਾਨਕ ਜਲ ਬਿਨ ਮਰੀਐ ਜੀਉ। ਪਰਮਾਤਮਾ ਦੇ ਨਾਮ ਨਾਲ ਤਾਂ ਜਦੋਂ ਤੱਕ ਪਰਮਾਤਮਾ ਦੀ ਨਾਮ ਰੰਗੀ ਰੂਹ ਜੁੜਦੀ ਕੋਈ ਨਹੀਂ, ਤਾਂ ਹਜ਼ੂਰ ਕਹਿੰਦੇ ਉੱਦਾਂ ਹੀ ਮੱਛੀ ਦੀ ਮੌਤ ਜਿਵੇਂ ਪਾਣੀ ਤੋਂ ਬਿਨਾਂ ਹੋ ਜਾਂਦੀ ਹੈ, ਅਸੀਂ ਵੀ ਪਰਮਾਤਮਾ ਦੀ ਹੋਂਦ ਤੋਂ ਟੁੱਟ ਕੇ ਅਸੀਂ ਆਤਮ ਮੌਤ ਦੇ ਵਿੱਚ ਖਚਿਤ ਹੋ ਜਾਵਾਂਗੇ। ਇਤਨੀਆਂ ਕੁ ਬੇਨਤੀਆਂ ਜ਼ਰੂਰ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੜੀਆਂ ਉਦਾਹਰਣ ਦੇ ਤਹਿਤ ਸੱਚੇ ਪਾਤਸ਼ਾਹ ਨੇ ਸਾਨੂੰ ਨਾਮ ਦੇ ਨਾਲ ਜੁੜਨ ਦਾ ਉੱਦਮ ਉਪਰਾਲਾ ਬਖਸ਼ਿਸ਼ ਕੀਤਾ ਏ। ਹਜ਼ੂਰ ਨੇ ਆਖਿਆ ਏ, ਜ਼ਿੰਦਗੀ ਦਾ ਆਧਾਰ ਹੈ ਨਾਮ, ਜ਼ਿੰਦਗੀ ਦਾ ਉਪਕਾਰ ਹੈ ਨਾਮ। ਸਦੀ ਵੀ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾ ਕੇ ਰੱਖੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰੋ, ਫਤਿਹ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।